ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਭੈਣੋ ਆਪਾਂ ਜਿਹੜੇ ਲੈ ਕੇ ਆਏ, ਆਪਣੇ ਕੋਲੇ ਸਿੰਗਲ ਸਿੰਗਲ ਪੀਸ ਕਾਟਨ ਦੇ ਸੂਟਾਂ ਦਾ ਬਚ ਜਾਂਦਾ, ਜਿਵੇਂ ਕਿ ਇਹ ਵਾਲੇ ਸਾਰੇ ਸੂਟ ਨੇ, ਇੱਕ ਵਾਰ ਦਿਖਾ ਦਿਓ। ਇਹ ਵਾਲੇ ਸਾਰੇ ਸੂਟ ਨੇ, ਇਹ ਵਾਲੇ ਸਾਰੇ ਸੂਟ ਨੇ ਜਿਹੜੇ ਆਪਾਂ ਡਿਸਕਾਊਂਟ ਦੇ ਉੱਪਰ ਲਗਾਏ ਹੋਏ ਨੇ। ਸਾਰਿਆਂ ਦਾ ਫੈਬਰਿਕ ਵੀ ਅਲੱਗ-ਅਲੱਗ ਹੈ ਐਂਡ ਫੈਬਰਿਕ ਤੋਂ ਇਲਾਵਾ ਸਾਰਿਆਂ ਦਾ ਜਿਹੜਾ ਕੱਪੜਾ ਵੀ, ਸੌਰੀ, ਵਰਕ ਆ, ਉਹ ਵੀ ਅਲੱਗ-ਅਲੱਗ ਹੈ ਜੀ। ਕਿਸੇ ਦਾ ਡਿਜ਼ਾਈਨ ਸੇਮ ਨਹੀਂ ਹੋਊਗਾ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜੀ, ਜਿਹੜੀ ਕਿ ਆਪਣੇ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜਾਂ ਘਰ ਬੈਠ ਕੇ ਆਪਣਾ ਆਨਲਾਈਨ ਬਿਜ਼ਨਸ ਸਟਾਰਟ ਕਰਨਾ ਚਾਹੁੰਦੀਆਂ ਨੇ। ਕਈ ਮੇਰੀਆਂ ਭੈਣਾਂ ਕੋਲੇ ਹਨਾ ਕਹਿੰਦੀਆਂ ਨੇ ਵੀ ਅਸੀਂ ਬਾਹਰ ਨਹੀਂ ਜਾ ਸਕਦੇ, ਅਸੀਂ ਆਪਣਾ ਘਰ ਤੋਂ ਹੀ ਜਿਹੜਾ ਆਨਲਾਈਨ ਕੰਮ ਸਟਾਰਟ ਕਰ ਸਕਦੇ। ਅਗਰ ਤੁਹਾਡੇ ਕੋਲੇ ਫੋਨ ਹੈਗਾ ਜੀ, ਐਂਡਰੋਇਡ ਫੋਨ ਹੈਗਾ, ਤਾਂ ਤੁਸੀਂ ਈਜ਼ੀਲੀ ਆਪਣਾ ਘਰ ਤੋਂ ਬੈਠ ਕੇ ਜਿਹੜਾ ਆਨਲਾਈਨ ਕੰਮ ਸਟਾਰਟ ਕਰ ਸਕਦੇ ਹੋ ਜੀ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ, ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਐਂਡ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀ ਭੈਣੋ, ਹਨਾ। ਐਂਡ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦੀ ਸੀ, ਜਿੱਦਾਂ ਕਿ ਆਪਾਂ ਪਹਿਲਾਂ ਐਗਜੀਬਿਸ਼ਨ ਕਰਵਾਈ ਸੀ ਲਹਿਰੇ ਗਾਗੇ ਦੇ ਵਿੱਚ, ਇਸ ਵਾਰ ਆਪਾਂ ਫੇਰ 21 ਸਤੰਬਰ ਨੂੰ ਜਿਹੜੀ ਐਗਜੀਬਿਸ਼ਨ ਕਰਵਾ ਰਹੇ ਹਾਂ ਜੀ, GPF palace Lehragaga, ਜਿਹੜੀ ਬਿਲਕੁਲ ਬੱਸ ਸਟੈਂਡ ਦੇ ਨਾਲ ਹੀ ਹੈ ਜੀ, ਉੱਤਰਨ ਸਾਰ ਬੱਸ ਸਟੈਂਡ ਦੇ ਨਾਲ ਬਿਲਕੁਲ ਉਹ ਵਾਲੀ ਜਿਹੜੀ ਪੈਲਸ ਆ, ਉੱਥੇ ਆਪਾਂ ਐਗਜੀਬਿਸ਼ਨ ਕਰਵਾ ਰਹੇ ਹਾਂ। 21 ਸਤੰਬਰ ਨੂੰ ਹੋ ਰਹੀ ਹੈ, ਦਿਨ ਐਤਵਾਰ ਹੋਊਗਾ ਜੀ। ਇਹ ਐਗਜੀਬਿਸ਼ਨ ਸਪੈਸ਼ਲ ਆਪਣੇ ਤਿਉਹਾਰ ਕਰਵਾਚੌਥ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੀ ਇਹ ਵਾਲੀ ਐਗਜੀਬਿਸ਼ਨ ਅਸੀਂ ਕਰਵਾ ਰਹੇ ਹਾਂ। ਜਿਸ ਵੀ ਭੈਣ ਨੇ ਸਟਾਲ ਬੁੱਕ ਕਰਵਾਉਣੀ ਹੋਈ, ਸਟਾਲ ਬੁੱਕ ਕਰਵਾ ਸਕਦੇ ਹੋ ਜੀ। ਸਾਡੇ ਕੋਲੇ ਸਟਾਲ ਬੁੱਕ, ਜਿਹੜਾ ਸਟਾਲ ਦਾ ਰੇਟ ਰਹੂਗਾ, ਬਹੁਤ ਹੀ ਘੱਟ ਰੇਟ ਰਹੂਗਾ। ਸਿਰਫ 2000 ਰੁਪਏ ਦੇ ਵਿੱਚ ਜਿਹੜਾ ਸਟਾਲ ਰੇਟ ਹੈ ਜੀ। ਅਗਰ ਕੋਈ ਮੇਰੀ ਭੈਣ ਸਟਾਲ ਬੁੱਕ ਕਰਵਾਉਣਾ ਚਾਹੁੰਦੇ ਹੋਏ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਕੰਟੈਕਟ ਨੰਬਰ ਮੈਂ ਨੀਚੇ ਜਿਹੜਾ ਮੈਂਸ਼ਨ ਕਰ ਦਾਂਗੀ ਜੀ। ਸੋ ਚਲੋ ਜੀ, ਅੱਜ ਆਪਾਂ ਆਉਣੇ ਆ ਸੂਟਾਂ ਦੇ ਵੱਲ, ਕਿਹੜੇ ਸੂਟ ਆਪਾਂ ਕਿੰਨੇ ਪ੍ਰਾਈਸ ਦੇ ਉੱਪਰ ਜਿਹੜਾ ਰੈਡੀ ਕੀਤੇ ਆ, ਸੌਰੀ, ਡਿਸਕਾਊਂਟ ਦੇ ਉੱਪਰ ਲਗਾਇਆ। ਤਕਰੀਬਨ ਚਾਹੇ ਦੀ ਕੋਈ ਬਰਬਰੀ ਦੀ ਫੈਬਰਿਕ ਰਵੇ ਜੀ, ਚਾਹੇ ਦੀ ਕੋਈ ਕਾਟਨ ਦੀ ਫੈਬਰਿਕ ਰਵੇ, ਚਾਹੇ ਦੀ ਕੋਈ ਏਕੇ ਟੈਕਸ ਆ, ਚਾਹੇ ਦੀ ਕੋਈ ਮੋਡਲ ਆ, ਸਾਰਿਆਂ ਦਾ ਜਿਹੜਾ ਪ੍ਰਾਈਸ ਰਹੂਗਾ 999 ਰਹੂਗਾ, ਚਾਹੇ ਦੀ ਕਿਸੇ ਦੇ ਜਿੰਨਾ ਵੀ ਮਰਜ਼ੀ ਵਰਕ ਆ, ਚਾਹੇ ਦੀ ਕਿਸੇ ਦੇ ਉੱਪਰ ਘੱਟ ਵਰਕ ਆ ਜੀ। ਵਨ ਬਾਏ ਵਨ ਆਪਾਂ ਸਾਰੇ ਸੂਟਾਂ ਦੀ ਸਟਾਰਟਿੰਗ ਕਰਦੇ ਹਾਂ ਜੀ। ਫਸਟ ਸੂਟ ਆਪਣਾ ਆ ਗਿਆ ਭੈਣੋ ਇਹ ਵਾਲਾ ਸੂਟ। ਇਹ ਰਾਮਟੈਕਸ ਲਾਈ ਹੋਈ ਹੈਗੀ, ਰਾਮਟੈਕਸ ਦੀ ਕੈਮਰਿਕ ਕਾਟਨ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਫਟ ਸਟੱਫ ਆ। ਵਰਕ ਵੀ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਵਰਕ ਕੀਤਾ ਹੈਗਾ, ਬਹੁਤ ਹੀ ਪਿਆਰਾ ਜਿਹੜਾ ਕਲਰ ਹੈਗਾ ਐਂਡ ਵਰਕ the colour combination ਵੀ ਉਸ ਤੋਂ ਸੋਹਣਾ ਹੈਗਾ। ਇੱਕ ਵਾਰ ਵੀ ਕਲੋਜ਼ ਤੋਂ ਦਿਖਾ ਦਿਓ। ਇਹ ਐਦਾਂ ਕਰਕੇ ਇਹ ਸਟਿਚ ਹੋਊਗਾ, ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਐਦਾਂ ਕਰਕੇ ਜੀ ਤੁਸੀਂ ਦੇਖ ਸਕਦੇ ਹੋ, ਐਵੇਂ ਕਰਕੇ ਇਹ ਵਾਲਾ ਸੂਟ ਹੈ ਜਿਹੜਾ ਤੁਸੀਂ ਸਟਿਚ ਕਰਵਾ ਸਕਦੇ ਹੋ। ਇਹਦੇ ਨਾਲ ਔਰੇਂਜ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋਗੇ, ਕੋਈ ਹੋਰ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ। ਸੇਮ ਐਜ਼ it is work, ਇਹੀ ਵਾਲਾ ਵਰਕ ਹੈ ਜਿਹੜਾ ਬਾਹਾਂ ਦੇ ਉੱਪਰ, ਸਲੀਵਸ ਦੇ ਉੱਪਰ ਕੀਤਾ ਜਾਊਗਾ ਜੀ। ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਪ੍ਰਾਈਸ ਮੈਂ ਸਾਰਿਆਂ ਦਾ ਮੈਂਸ਼ਨ ਕੀਤਾ ਹੋਇਆ, ਸੇਮ ਪ੍ਰਾਈਸ ਦੇ ਵਿੱਚ ਰਹਿਣਗੇ ਸਾਰੇ ਡਿਜ਼ਾਈਨ। ਡਿਫਰੈਂਟ ਡਿਫਰੈਂਟ ਜਿਹੜੇ ਅਲੱਗ-ਅਲੱਗ ਦੇ ਡਿਜ਼ਾਈਨ ਰਹਿਣਗੇ ਜੀ। ਇਹ ਵਾਲਾ ਸੂਟ ਆਪਣਾ ਫਸਟ ਸੂਟ ਆ। ਅਗਰ ਕਿਸੇ ਨੇ ਲੈਣਾ ਹੋਇਆ ਤਾਂ ਸਾਡੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਤੁਸੀਂ ਭੇਜ ਸਕਦੇ ਹੋ ਜੀ। ਫਸਟ ਸੂਟ ਆਪਣਾ ਜਿਹੜਾ ਇਹ ਆ ਗਿਆ। ਸੈਕਿੰਡ ਸੂਟ ਜਿਹੜਾ ਆ ਗਿਆ, ਇੱਕ ਸੈਕਿੰਡ। ਹਾਂਜੀ, ਇਹ ਵਾਲੀ ਬਾਟਮ ਆ ਗਈ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਬਾਟਮ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਇਹ ਵਾਲਾ ਡਿਜ਼ਾਈਨ ਆਪਣਾ ਬਹੁਤ ਹੀ ਹਿੱਟ ਰਿਹਾ ਸੀਗਾ। ਤੇ ਇਹ ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਸ਼ਰਟ ਆ ਗਈ, ਬਲੈਕ ਕਲਰ ਦੀ ਸ਼ਰਟ ਆ। ਸ਼ਰਟ ਦੇ ਉੱਪਰ ਨਾ ਜਿਹੜਾ ਆਪਣਾ ਕੀ ਕਹਿੰਦੇ ਨੇ, ਸ਼ਰਟ ਦੀ ਫਰੰਟ ਤੇ, ਬੈਕ ਤੇ ਤੇ ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ। ਤੇ ਇਹ ਇਹਦਾ ਪੌਂਚੇ ਆ ਗਏ ਜੀ। ਪੌਂਚੇ ਦਾ ਇੱਕ ਵਾਰ ਕਲੋਜ਼ ਤੋਂ ਦਿਖਾ ਲਓ ਜੀ। ਇਹ ਵਾਲੇ ਪੌਂਚੇ ਆ ਗਏ, ਬਹੁਤ ਹੀ ਸੋਹਣੇ ਪੌਂਚਿਆਂ ਦੇ ਉੱਪਰ ਵਰਕ ਹੋਇਆ ਹੈਗਾ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈਗਾ। ਇਹ ਵੀ ਜਿਹੜਾ ਫੈਬਰਿਕ ਹੈਗਾ ਗਾ ਰਾਮਟੈਕਸ ਦੀ ਕੈਮਰਿਕ ਕਾਟਨ ਦੇ ਉੱਪਰ ਰੈਡੀ ਕੀਤਾ ਹੈਗਾ। ਬਹੁਤ ਹੀ ਸੌਫਟ ਜਿਹਾ ਸਟੱਫ ਹੁੰਦਾ ਹੈਗਾ। ਸਟੱਫ ਵੀ ਇੱਕ ਵਾਰ ਚੈੱਕ ਕਰਵਾ ਦਿਓ ਜੀ। ਬਹੁਤ ਹੀ ਸੌਫਟ ਜਿਹਾ ਸਟੱਫ ਹੁੰਦਾ ਹੈਗਾ, ਲਾਈਨਿੰਗ ਦੀ ਵੀ ਕੋਈ ਜ਼ਰੂਰਤ ਨਹੀਂ ਹੁੰਦੀ ਇਹਦੇ ਨੀਚੇ। ਇਹ ਵੀ ਆਪਣਾ ਜਿਹੜਾ ਪ੍ਰਾਈਸ ਰਹੂਗਾ ਸੇਮ 999 ਦੇ ਵਿੱਚ ਰੈਡੀ ਟੂ ਡਿਸਪੈਚ ਆ ਜੀ। ਇਹਦੇ ਵਿੱਚ ਇੱਕ ਸੂਟ ਆ ਗਿਆ ਜੀ ਆਪਣਾ, ਹਾਂਜੀ, ਇਹ ਵਾਲਾ ਆ ਗਿਆ ਆਪਣਾ। ਇਹ ਵਾਲਾ ਸੂਟ, ਇਹਦੇ ਨੈਕ ਤੇ ਵੀ ਵਰਕ ਆ। ਹਾਂਜੀ, ਇਹ ਵਾਲਾ ਸੂਟ ਆ ਗਿਆ। ਇਹ ਵਾਲਾ ਸੂਟ ਬਹੁਤ ਹੀ ਸੋਹਣਾ ਚੈੱਕ ਦਾ ਫੈਬਰਿਕ ਲਗਵਾਇਆ ਹੋਇਆ। ਇਹ ਵੀ ਪਿਓਰ ਕਾਟਨ ਦਾ ਸਟੱਫ ਆ। ਵਰਕ ਤੁਸੀਂ ਦੇਖ ਹੀ ਸਕਦੇ ਹੋ, ਇਹ ਵਾਲਾ ਵਰਕ ਕੀਤਾ। ਨੈਕ ਤੇ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ ਨੈਕ ਤੇ। ਇਹ ਵਾਲਾ ਨੈਕ ਜਿਹੜਾ, ਹਾਂਜੀ, ਯੂ ਸ਼ੇਪ ਦੇ ਵਿੱਚ ਨੈਕ ਬਣਿਆ ਹੋਇਆ। ਸਾਰੀ ਨੈਕ ਦੇ ਵਿੱਚ ਇਹ ਵਾਲੀ ਬੂਟੀ ਆ ਗਈ। ਸੇਮ ਐਜ਼ it is work ਹੈ ਜਿਹੜਾ ਇਹਦਾ ਪੌਂਚਿਆ, ਸੌਰੀ, ਬਾਹਾਂ ਦੇ ਉੱਪਰ ਕੀਤਾ। ਪੌਂਚੇ ਦੇ ਵਰਕ ਹੈਗਾ ਇਹਦੇ? ਤੁਸੀਂ ਕੀਤਾ ਸੀ I think, ਹੈਗਾ ਕਿ ਨਹੀਂ? ਪੌਂਚਿਆਂ ਦਾ ਵਰਕ ਮੇਬੀ ਇਹਦੇ ਹੈ ਨਹੀਂ ਜੀ। ਇਹਦੇ ਜਿਹੜਾ ਬਾਹਾਂ ਦੇ ਉੱਪਰ ਕੰਮ ਕੀਤਾ ਹੈਗਾ, ਸ਼ਰਟ ਦੀ ਫਰੰਟ ਦੇ ਉੱਪਰ ਵੀ ਕੰਮ ਹੈ। ਤੁਸੀਂ ਦੇਖ ਸਕਦੇ ਹੋ ਫੈਬਰਿਕ ਵੀ ਬਹੁਤ ਸੋਹਣਾ ਹੈਗਾ ਤੇ ਨੈਕ ਪੂਰਾ ਫੁੱਲ ਹੈਵੀ ਜਿਹੜਾ ਨੈਕ ਰੈਡੀ ਕੀਤਾ। ਇਹ ਸੂਟ ਵੀ ਸੇਮ ਪ੍ਰਾਈਸ 'ਚ ਰਹੂਗਾ ਜੀ, 999 ਦੇ ਵਿੱਚ ਰੈਡੀ ਟੂ ਡਿਸਪੈਚ ਆ। ਫੈਬਰਿਕ ਦੀ ਕੋਈ ਕੰਪਲੇਂਟ ਨਹੀਂ ਆਊਗੀ, ਸਾਰਾ ਫੈਬਰਿਕ ਵਧੀਆ ਆਪਣਾ ਫੈਬਰਿਕ ਲਗਾਇਆ ਹੋਇਆ ਹੈਗਾ। ਇਹ ਵਾਲਾ ਸੂਟ ਵੀ ਰੈਡੀ ਟੂ ਡਿਸਪੈਚ ਹੈ ਜੀ। ਉਸ ਤੋਂ ਅਗਲਾ ਸੂਟ ਆ ਗਿਆ ਜਿਹੜਾ, ਇੱਕ ਸੂਟ ਆ ਕਿ ਦੋ ਆ? I think ਦੋ ਆ। ਉਸ ਤੋਂ ਅਗਲਾ ਸੂਟ ਆ ਗਿਆ ਜੀ, ਮਸਲੀਨ ਦੀ ਫੈਬਰਿਕ ਆ, ਬਹੁਤ ਹੀ ਸੌਫਟ ਆ, ਕੋਈ ਚੁਭਣ ਵਾਲੀ ਮਸਲੀਨ ਨਹੀਂ, ਸੌਫਟ ਮਸਲੀਨ ਲਗਾਈ ਹੋਈ ਆ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ। ਇਹ ਵਾਲਾ ਤੁਸੀਂ ਨੈਕ ਦਾ ਵਰਕ ਦੇਖ ਸਕਦੇ ਹੋਗੇ, ਆਰਟੀਫਿਸ਼ੀਅਲ ਮਿਰਰ ਲਗਾ ਕੇ ਸਾਰਾ ਨੈਕ ਦੇ ਵਰਕ ਕੀਤਾ। ਪ੍ਰੋਪਰ ਜਿਹੜਾ ਘੇਰਾ ਆਇਆ ਹੋਇਆ ਜੀ, ਘੇਰੇ ਦੀ ਜਿਹੜਾ ਹੈਗਾ ਗਾ 24 ਇੰਚ ਘੇਰਾ ਹੋਊਗਾ। ਘੇਰੇ ਦੇ ਉੱਪਰ ਵੀ ਪ੍ਰੋਪਰ ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈਗਾ। ਸੇਮ ਐਜ਼ it is work ਆ ਜਿਹੜਾ ਬਾਹਾਂ ਦੇ ਉੱਪਰ ਕੀਤਾ ਜੀ ਇਹ ਵਾਲਾ।
ਸੇਮ ਐਜ਼ it is work ਬਾਹਾਂ ਦੇ ਉੱਪਰ ਹੋਇਆ ਹੈ। ਕਲਰ ਵੀ ਬਹੁਤ ਪਿਆਰਾ, ਸ਼ਾਇਦ ਕੈਮਰੇ ਦੇ ਵਿੱਚ ਮੇਬੀ ਸੇਮ ਕਲਰ ਨਹੀਂ ਆ ਰਿਹਾ ਹੋਊਗਾ। ਬਹੁਤ ਹੀ ਸੋਹਣਾ ਕਲਰ ਹੈਗਾ ਤੇ ਵਰਕ ਵੀ ਬਹੁਤ ਸੋਹਣਾ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਜੀ। ਇਹ ਵਾਲਾ ਸੂਟ ਨੈਕ ਦੇ ਉੱਪਰ ਵਰਕ ਹੈ, ਘੇਰੇ ਦੇ ਉੱਪਰ ਵਰਕ ਹੈ। ਘੇਰਾ ਭੈਣੇ 24 ਇੰਚ ਵੀ ਰੱਖ ਸਕਦੇ ਹੋ, 23.5 ਇੰਚ ਵੀ ਰੱਖ ਸਕਦੇ ਹੋ, 25 ਇੰਚ ਤੱਕ ਵੀ ਰੱਖ ਸਕਦੇ ਹੋ ਈਜ਼ੀਲੀ। ਇਹਦੀ ਜਿਹੜੀ ਲੈਂਥ ਦਾ ਨੋ ਇਸ਼ੂ ਐਂਡ ਬਾਹਾਂ ਦੇ ਉੱਪਰ ਵੀ ਵਰਕ ਕੀਤਾ ਹੋਇਆ। ਪ੍ਰਾਈਸ ਜਿਹੜਾ ਰਹੂਗਾ ਇਹਦਾ ਵੀ 999 ਹੀ ਪ੍ਰਾਈਸ ਰਹੂਗਾ ਜੀ। ਇੱਕ ਇਹਦੇ ਵਿੱਚ ਇਹ ਵਾਲਾ ਸੂਟ ਆ ਗਿਆ ਜੀ, ਇਹ ਵੀ ਮਡਾਲ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹਦੇ ਵੀ ਨੈਕ ਦੇ ਉੱਪਰ ਬਹੁਤ ਸੋਹਣਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਵੀ ਸ਼ੇਪ ਦੇ ਉੱਪਰ ਜਿਹੜਾ ਇਹਦਾ ਨੈਕ ਬਣਿਆ ਹੋਇਆ ਹੈਗਾ, ਇਹਦੀਆਂ ਸਲੀਵਸ ਦੇ ਉੱਪਰ ਵੀ ਹੈਵੀ ਕੰਮ ਹੋਇਆ ਹੋਇਆ ਹੈਗਾ। ਸਲੀਵਸ ਦਾ ਕੰਮ ਨੋ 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 ਨੋ, ਦਿਸਣਾ ਨਹੀਂ ਨਾ, ਦਿਖਾ ਰਹੀ ਹਾਂ, ਸਲੀਵਸ ਦਾ ਕੰਮ। ਹਾਂਜੀ ਭੈਣੋ, ਆ ਆ ਗਈਆਂ ਸਲੀਵਸ ਇਹਦੀਆਂ, ਦੇਖ ਸਕਦੇ ਹੋ। ਬਾਹਾਂ ਦੇ ਉੱਪਰ ਫੁੱਲ ਹੈਵੀ ਜਿਹੜਾ ਵਰਕ ਹੋਇਆ ਹੋਇਆ ਹੈਗਾ, ਬਾਹਾਂ ਦੇ ਉੱਪਰ ਫੁੱਲ ਹੈਵੀ ਵਰਕ ਹੋਇਆ ਹੋਇਆ। ਇਹਦਾ ਪ੍ਰਾਈਸ ਜਿਹੜਾ ਰਹੂਗਾ, ਇਹਦਾ ਪ੍ਰਾਈਸ 999 ਨਹੀਂ ਹੈਗਾ ਜੀ। ਇਹਦਾ ਪ੍ਰਾਈਸ ਸਿਰਫ 750 ਰੁਪਏ ਦੇ ਵਿੱਚ ਇਹ ਵਾਲਾ ਸੂਟ ਰੈਡੀ ਟੂ ਡਿਸਪੈਚ ਆ। ਇਹਦੇ ਵਿੱਚ ਆਪਣੇ ਕੋਲੇ ਟੂ ਸੂਟ ਰੈਡੀ ਨੇ ਜੀ। ਇੱਕ ਇਹ ਵਾਲਾ, ਇੱਕ ਸੂਟ ਮੇਬੀ ਪਤਾ ਨਹੀਂ ਕਿੱਥੇ, ਇੱਕ ਇਹ ਵਾਲਾ ਸੂਟ ਹੈ, ਇੱਕ ਇਹਦੇ ਨਾਲ ਦਾ ਸੇਮ ਸੂਟ ਜਿਹੜਾ ਹੋਰ ਪਿਆ। ਸੈਲਫ ਦੇ ਵਿੱਚ ਕੱਪੜਾ ਗਾ, ਮਡਾਲ ਕਾਟਨ ਦਾ ਕੱਪੜਾ, ਲਾਈਨਿੰਗ ਦੀ ਇਹਦੇ ਨੀਚੇ ਵੀ ਜ਼ਰੂਰਤ ਨਹੀਂ ਹੈਗੀ ਜੀ। ਤੁਸੀਂ ਦੇਖ ਸਕਦੇ ਹੋ, ਮਡਾਲ ਕਾਟਨ ਦੀ ਫੈਬਰਿਕ ਲਗਾਈ ਹੋਈ ਹੈ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਵਰਕ ਹੋਇਆ ਹੋਇਆ ਐਂਡ ਸਲੀਵਸ ਦੇ ਉੱਪਰ ਵੀ ਵਰਕ ਹੋਇਆ ਹੋਇਆ। ਇਹਦਾ ਜਿਹੜਾ ਪ੍ਰਾਈਸ ਰਹੂਗਾ ਸਿਰਫ 750 ਰੁਪਏ ਦੇ ਵਿੱਚ ਇਹ ਵਾਲਾ ਸੂਟ ਆ ਜਿਹੜਾ ਰੈਡੀ ਟੂ ਡਿਸਪੈਚ ਆ ਜੀ। ਆ ਦੋ ਸੂਟ ਆ ਗਏ। ਹਾਂਜੀ, ਇੱਕ ਇਹਦੇ ਵਿੱਚ ਆ ਗਿਆ ਆਪਣਾ ਇਹ ਵਾਲਾ ਸੂਟ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਬਹੁਤ ਹੀ ਸੋਹਣਾ ਜੈਕਟ ਵਾਲਾ ਸੂਟ ਬਣਿਆ ਹੋਇਆ ਜੀ, ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਹੈਗਾ ਜੈਕਟ ਵਾਲਾ ਸੂਟ ਆ। ਵਰਕ ਵੀ ਬਹੁਤ ਬਰੀਕੀ ਦੇ ਨਾਲ ਕੀਤਾ ਹੋਇਆ ਹੈਗਾ। ਇੱਕ ਵਾਰ ਵਰਕ ਨੂੰ ਕਲੋਜ਼ ਤੋਂ ਚੈੱਕ ਕਰਵਾਇਓ ਸਾਰਾ। ਆ ਬਈ ਚੈੱਕ ਕਰਵਾਓ। ਹਾਂਜੀ, ਬਹੁਤ ਹੀ ਸੋਹਣਾ। ਇਹਨੂੰ ਜਿਹੜਾ ਜਿਉਂ ਟਾਂਕਾ ਬੋਲ ਦਿੰਦੇ, ਜਿਉਂ ਟਾਂਕੇ ਦੇ ਨਾਲ, ਰਨਿੰਗ ਟਾਂਕੇ ਦੇ ਨਾਲ ਐਂਡ ਬਹੁਤ ਹੀ ਸੋਹਣਾ ਇਹ ਵਾਲਾ ਜਿਹੜਾ ਵਰਕ ਕੀਤਾ ਹੋਇਆ ਜੀ। ਇਹ ਜਿਹੜੀ ਸ਼ਰਟ ਦੀ ਫਰੰਟ ਹੈਗੀ, ਇਹ ਜੈਕਟ ਟਾਈਪ ਤੇ ਜਿਹੜਾ ਵਰਕ ਹੁੰਦਾ ਸਾਰੀ ਸ਼ਰਟ ਦੀ ਫਰੰਟ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਇਸ ਟਾਈਪ ਨਾਲ ਜਿਹੜੀ ਬੂਟੀ ਬਣੀ ਹੋਈ ਹੈ ਜੀ। ਇਹਦੀਆਂ ਬਾਹਾਂ ਦੇ ਉੱਪਰ ਵੀ ਵਰਕ ਆ, ਬਾਹਾਂ ਦਾ ਵਰਕ ਵੀ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ ਜੀ। ਇਹ ਵਾਲਾ ਆ ਗਿਆ ਜਿਹੜਾ ਬਾਹਾਂ ਦਾ ਵਰਕ ਆ ਗਿਆ, ਬਾਹਾਂ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ। ਇਹ ਇੱਕ ਬਾਂਹ ਆ ਗਈ ਜੀ ਇਹ ਵਾਲੀ। ਫੈਬਰਿਕ ਜਿਹੜਾ ਇਹ ਵੀ ਰਹੂਗਾ ਭੈਣੋ ਪਿਓਰ ਕਾਟਨ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਲਾਈਨਿੰਗ ਦੀ ਕਿਸੇ ਫੈਬਰਿਕ ਦੇ ਨੀਚੇ ਲੋੜ ਨਹੀਂ ਪਊਗੀ ਜੀ। ਸਾਰੇ ਡਿਸਕਾਊਂਟ ਦੇ ਉੱਪਰ ਸੂਟ ਨੇ। ਇਹਦਾ ਪ੍ਰਾਈਸ ਵੀ ਜਿਹੜਾ ਰਹੂਗਾ ਜੀ 999 ਪ੍ਰਾਈਸ ਰਹੂਗਾ। ਦੁਬਾਰਾ ਰਿਪੀਟ ਦੇ ਉੱਪਰ ਸੇਮ ਜਿਹੜਾ ਪ੍ਰਾਈਸ ਦੇ ਵਿੱਚ ਰੈਡੀ ਨਹੀਂ ਹੋਣਗੇ ਜੀ, ਕਿਉਂਕਿ ਇਹ ਵਾਲੇ ਜਿਹੜੇ ਸਿੰਗਲ ਸਿੰਗਲ ਸੂਟ ਆਪਣੇ ਕੋਲੇ ਲੈਫਟ ਨੇਗੇ, ਰਹਿੰਦੇ ਨੇਗੇ, ਆਪਾਂ ਨੇ ਉਹ ਜਿਹੜੇ ਡਿਸਕਾਊਂਟ ਦੇ ਉੱਪਰ ਲਗਾਏ ਹੋਏ ਨੇ ਜੀ। ਇੱਕ ਇਹਨਾਂ ਦੇ ਵਿੱਚ ਇਹ ਵਾਲਾ ਸੂਟ ਆ ਗਿਆ ਆਪਣਾ, ਬਹੁਤ ਹੀ ਸੋਹਣਾ ਹਿੱਟ ਜਿਹਾ ਆਰਟੀਕਲ ਰਿਹਾ ਹੋਇਆ ਹੈਗਾ ਇਹ ਵੀ। ਇਹ ਤੁਸੀਂ ਦੇਖ ਸਕਦੇ ਹੋ, ਇੱਕ ਸੂਟ ਆਪਣੇ ਕੋਲੇ ਇਹ ਹੈਗਾ, ਬਹੁਤ ਹੀ ਸੋਹਣਾ ਨੈਕ ਬਣਿਆ ਹੋਇਆ, ਫੈਬਰਿਕ ਵੀ ਬਹੁਤ ਸੋਹਣਾ। ਜਿਵੇਂ ਕਿ ਮੂਹਰੇ ਆ ਇੱਕ 1 ਮੰਥ ਤੱਕ ਤੁਸੀਂ ਇਹ ਵਾਲੇ ਸੂਟ ਨੂੰ ਜਿਹੜਾ ਈਜ਼ੀਲੀ ਸਟਿਚ ਕਰਕੇ ਪਾ ਸਕਦੇ ਹੋ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਜੀ ਇਹਦਾ। ਇਹਦੇ ਜਿਹੜਾ ਨੈਕ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਵਰਕ ਹੋਇਆ ਹੋਇਆ ਹੈਗਾ। ਇਹਦੀ ਲੈਂਥ ਹੈ ਜਿਹੜੀ ਤੁਸੀਂ ਈਜ਼ੀਲੀ 45 ਤੱਕ ਜਿਹੜੀ ਰੱਖ ਸਕਦੇ ਹੋ। ਇਹਦੀਆਂ ਸਲੀਵਸ ਦੇ ਉੱਪਰ ਵੀ ਕੰਮ ਹੈ ਜੀ, ਤੁਹਾਨੂੰ ਸਲੀਵਸ ਦਾ ਕੰਮ ਵੀ ਚੈੱਕ ਕਰਵਾਉਣਾ ਸੀ, ਹੈ ਨੀ ਮੰਮਾ ਦੇ ਉੱਪਰ ਹੈਗਾ। ਹਾਂਜੀ, ਇਹ ਵਾਲਾ ਕੰਮ ਬਾਹਾਂ ਦੇ ਉੱਪਰ ਆ, ਸੇਮ ਐਸ it ਘੇਰੇ ਵਾਲਾ ਕੰਮ ਹੀ ਆਪਾਂ ਨੇ ਬਾਹਾਂ ਦੇ ਉੱਪਰ ਕੀਤਾ ਹੈ। ਇਹਦੇ ਵਾਲੀ ਜਿਹੜੇ ਪੱਤੀਆਂ ਨੇ, ਇਹ ਵੀ ਆਪਾਂ ਡਬਲ ਸ਼ੇਡ 'ਚ ਬਣਾਏ ਹੋਏ ਨੇ। ਆਹ ਵਾਲੇ ਸਾਰੇ ਫਲਾਵਰ ਹੈ, ਇਹ ਵੀ ਡਬਲ ਸ਼ੇਡ ਦੇ ਵਿੱਚ ਬਣਾਏ ਹੋਏ ਨੇਗੇ। ਫੈਬਰਿਕ ਵੀ ਬਹੁਤ ਸੋਹਣਾ, ਇੱਕ ਵਾਰ ਫੈਬਰਿਕ ਨੂੰ ਤੁਸੀਂ ਦੇਖ ਸਕਦੇ ਹੋ। ਬਾਕੀ ਹੱਥ 'ਚ ਫੜਨ ਤੇ ਥੋੜਾ ਜ਼ਿਆਦਾ ਪਤਾ ਲੱਗ ਜਾਂਦਾ। ਇੱਕ ਵਾਰ ਮੈਂ ਤੁਹਾਨੂੰ ਕਲੋਜ਼ ਕਰਕੇ ਫਿਰ ਵੀ ਦਿਖਾ ਦਿੰਦੀ ਹਾਂ। ਲਓ ਜੀ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ। ਖਾਦੀ ਟਾਈਪ ਤੇ ਕੱਪੜਾ ਹੈਗਾ, ਬਟ ਖਾਦੀ ਨਹੀਂ ਆਪਾਂ ਕਹਿ ਸਕਦੇ ਇਹਨੂੰ, ਇਹ ਹੈਗੀ ਕਾਟਨ ਜੀ। ਖਾਦੀ ਕਾਟਨ ਦੇ, ਸੌਰੀ, ਕਾਟਨ ਦੇ ਟੱਚ 'ਚ ਹੈਗੀ ਇਹ ਬਿਲਕੁਲ। ਇਹ ਵੀ ਬਹੁਤ ਸੋਹਣਾ ਸੂਟ ਹੈ ਜਿਹੜਾ ਆਪਣਾ ਰੈਡੀ ਹੋਇਆ ਹੋਇਆ ਹੈਗਾ। ਇੱਕ ਇਹਦੇ ਵਿੱਚ ਆਪਣੇ ਕੋਲੇ ਮੇਰੀ ਭੈਣ ਮੰਗ ਰਹੀ ਸੀ ਕੋਈ, ਤੇ ਆਪਾਂ ਨੂੰ ਟਾਈਮ ਨਹੀਂ ਲੱਗਿਆ ਪਹਿਲਾਂ ਵੀਡੀਓ ਉਹਨਾਂ ਨੂੰ ਸੈਂਡ ਕਰਨ ਦਾ। ਇੱਕ ਸੂਟ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ। ਤੇ ਆਹ ਸ਼ਰਟ ਆ ਗਈ, ਨਹੀਂ, ਇਹ ਬਾਹਾਂ ਨੇ ਹਨਾ, ਇਹ ਬਾਹਾਂ ਆ ਗਈਆਂ, ਇਹ ਸ਼ਰਟ ਹੈ। ਨੈਕ ਵੀ ਸੀ ਇਹਦਾ।
ਹਾਂਜੀ।
ਹਾਂਜੀ ਭੈਣੋ, ਓਰੀਜਨਲ ਰਾਮਟੈਕਸ ਦੀ ਆ ਤੁਸੀਂ ਦੇਖ ਸਕਦੇ ਹੋ, ਕੰਨੀ ਤੋਂ ਹੀ ਤੁਹਾਨੂੰ ਪਤਾ ਲੱਗ ਜੂਗਾ। ਓਰੀਜਨਲ ਰਾਮਟੈਕਸ ਦੀ ਫੈਬਰਿਕ ਦੇ ਉੱਪਰ ਆਪਾਂ ਨੇ ਇਹ ਵਾਲਾ ਸੂਟ ਜਿਹੜਾ ਰੈਡੀ ਕੀਤਾ, ਬਹੁਤ ਹੀ ਸੋਹਣਾ ਸਟੱਫ ਹੈਗਾ। ਸਾਰੀ ਕੰਨੀ ਦੇ ਉੱਪਰ ਰਾਮਟੈਕਸ ਦੀ ਮੋਹਰ ਆਊਗੀ। ਰਵੀ, ਦਿਖਾਈਓ ਇੱਕ ਵਾਰ। ਆਹ ਦੇਖੋ ਜੀ, ਸਾਰੀ ਕੰਨੀ ਦੇ ਉੱਪਰ ਓਰੀਜਨਲ ਰਾਮਟੈਕਸ ਦੇ ਫੈਬਰਿਕ ਲਗਾਈ ਹੋਈ ਆ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਘੇਰੇ ਦੇ ਉੱਪਰ ਵਰਕ ਆ ਗਿਆ ਜੀ। ਇਹ ਵਾਲਾ ਆ ਗਿਆ ਜਿਹੜਾ ਨੈਕ ਦੇ ਉੱਪਰ ਵਰਕ ਆ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਨੈਕ ਦੇ ਉੱਪਰ ਵਰਕ ਆ ਗਿਆ, ਇਹ ਘੇਰੇ ਦੇ ਉੱਪਰ ਵਰਕ ਆ ਗਿਆ। ਇਹ ਜਿਹੜੀਆਂ ਇਹਦੀਆਂ ਆ ਗਈਆਂ ਜੀ ਸਲੀਵਸ ਆ ਗਈਆਂ, ਸਲੀਵਸ ਦੇ ਉੱਪਰ ਵੀ ਵਰਕ ਕੀਤਾ ਬਹੁਤ ਸੋਹਣਾ, ਆਰਟੀਫਿਸ਼ਲ ਮਿਰਰ ਲਗਾ ਕੇ ਜਿਹੜਾ ਕੰਮ ਹੋਇਆ ਹੋਇਆ। ਪੌਂਚਿਆਂ ਦੇ ਉੱਪਰ ਵੀ ਆਰਟੀਫਿਸ਼ਲ ਮਿਰਰ ਲਗਾ ਕੇ ਕੰਮ ਹੋਇਆ। ਪ੍ਰਾਈਸ ਜਿਹੜਾ ਇਹਦਾ ਵੀ ਡਿਸਕਾਊਂਟ ਦੇ ਉੱਪਰ ਹੀ ਰਹੂਗਾ ਜੀ, 999। ਇੱਕ ਵਾਰ ਆ ਘੇਰਾ ਦਿਖਾਈ ਥੋੜਾ ਜਿਹਾ ਕਲੋਜ਼। ਘੇਰੇ ਦੇ ਉੱਪਰ ਬਹੁਤ ਹੀ ਸੋਹਣੇ ਇਹ ਵਾਲੇ ਜਿਹੜੇ ਫਲਾਵਰ ਬਣੇ ਹੋਏ ਨੇ, ਇਹ ਵਾਲੇ flower same as it is mirror ਆ ਜਿਹੜੇ ਇਹ ਤੇ ਲੱਗੇ ਹੋਏ ਨੇ, ਇਹ ਸੇਮ ਬਾਹਾਂ ਦੇ ਉੱਪਰ ਜਿਹੜਾ ਵਰਕ ਕੀਤਾ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਸੂਟ ਆਪਣਾ ਜਿਹੜਾ 999 ਦੇ ਵਿੱਚ ਰਹੂਗਾ। ਓਰੀਜਨਲ ਰਾਮਟੈਕਸ ਸਟੱਫ ਦਾ ਜਿਹੜਾ ਫੈਬਰਿਕ ਲਗਾਇਆ ਹੋਇਆ ਹੈਗਾ ਜੀ। ਚਲੋ ਆਪਾਂ ਹੁਣ ਆਉਣੇ ਆ ਅਗਲੇ ਵਾਰ। ਹਾਂਜੀ, ਜਿੱਦਾਂ ਤੁਹਾਨੂੰ ਇਹ ਵਾਲਾ ਸੂਟ ਦਿਖਾਇਆ ਸੀ ਆਪਾਂ ਨੇ, ਹਨਾ, ਤੁਸੀਂ ਦੇਖ ਸਕਦੇ ਹੋ ਬਸ ਬਣ ਕੇ ਇਹ ਇਦਾਂ ਦਾ ਕੁਝ ਰੈਡੀ ਹੋਊਗਾ। ਹੁਣ ਆਪਾਂ ਆਉਣੇ ਆ ਜੀ ਅਗਲੇ ਸੂਟ ਦੇ ਵੱਲ, ਜਿਹੜਾ ਆਪਾਂ ਨੇ ਅਗਲਾ ਸੂਟ ਰੈਡੀ ਕੀਤਾ ਹੈਗਾ। ਅਗਲਾ ਸੂਟ ਹੈ ਜਿਹੜਾ ਬਹੁਤ ਹੀ ਹਿੱਟ ਆਰਟੀਕਲ ਰਿਹਾ ਜੀ। ਫੈਬਰਿਕ ਏਕੇ ਟੈਕਸ ਦਾ ਫੈਬਰਿਕ ਲਗਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਮੈਂ ਵਨ ਸਾਈਡ ਤੇ ਲਗਾ ਲਿਆ ਥੋੜਾ ਜਿਹਾ। ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ। ਇਹ ਵੀ ਸੂਟ ਆਪਣਾ ਜਿਹੜਾ ਡਿਸਕਾਊਂਟ ਦੇ ਉੱਪਰ ਆ ਭੈਣੋ। ਨੈਕ ਦੇ ਉੱਪਰ ਵੀ ਆਪਣੀ ਨਾ ਇਹ ਜਿਹੜੀ ਇੱਕ ਚੀਜ਼ ਮੈਂ ਹੋਰ ਕਲੀਅਰ ਕਰਨਾ ਚਾਹੁੰਦੀ, ਤੁਸੀਂ ਦੇਖ ਲਿਓ, ਕਈਆਂ ਦੇ ਨਾ ਆਹ ਚੀਜ਼ ਜਿਹੜੀ ਹੁੰਦੀ ਆ, ਇਹ ਸਾਰੀ ਇੱਕ ਰੰਗ ਦੀ ਪਾਈ ਪਈ ਹੁੰਦੀ ਹੈ, ਗ੍ਰੀਨ ਕਲਰ ਦੀ। ਆਪਣਾ ਸਾਰਾ ਇਹ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਵਰਕ ਕੀਤਾ ਹੋਇਆ, ਜਿੱਦਾਂ ਕਿ ਇਹ ਵਾਲਾ ਇਹਦੇ ਵਿੱਚ ਪਿੰਕ ਪਾਇਆ ਹੋਇਆ, ਇਹਦੇ ਵਿੱਚ ਆਪਣਾ ਜਿਹੜਾ ਜਿਵੇਂ ਨਾਲ ਦਾ ਸ਼ੇਡ ਆ ਕਾਫੀ ਜਿਹਾ, ਇਹ ਵਾਲਾ ਕਾਫੀ ਜਿਹਾ, ਕਾਫੀ ਬਰਾਊਨ ਜਿਹਾ ਹੈਗਾ, ਬਰਾਊਨ ਜਿਹਾ ਪਾਇਆ ਹੋਇਆ ਜੀ। ਸਾਰਾ ਜਿਹੜਾ ਇਹ ਵਾਲੇ ਚੀਜ਼ਾਂ ਨੇ ਰੋਕ ਰੋਕ ਕੇ ਆਪਣੀ ਮਸ਼ੀਨ ਦੇ ਉੱਪਰ ਪਾਇਆ ਹੋਇਆ ਜੀ, ਕਿਉਂਕਿ ਇਹ ਸਾਰੇ ਸੂਟ ਅਸੀਂ ਆਪਾਂ ਖੁਦ ਰੈਡੀ ਕਰਦੇ ਕਰਕੇ ਨਾ, ਜਿਵੇਂ ਕਸਟਮਰ ਕਹਿੰਦਾ ਅਸੀਂ ਸੇਮ ਉਵੇਂ ਰੈਡੀ ਕਰਕੇ ਦੇ ਦਿੰਦੇ ਹਾਂ। ਬਾਹਾਂ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋਗੇ, ਡਬਲ ਲੇਅਰ ਹੀ ਕਰੀ ਹੋਈ ਹੈ ਜੀ। ਪੌਂਚਿਆਂ ਦੇ ਉੱਪਰ ਜਿਹੜੀ ਹੈਗੀ ਹੈ ਸਿੰਗਲ ਲੇਅਰ ਕੀਤੀ ਹੋਈ ਹੈਗੀ। ਇਹ ਵੀ ਸੂਟ ਆਪਣਾ ਡਿਸਕਾਊਂਟ ਦੇ ਉੱਪਰ ਆ, ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਸਾਡੇ ਕੋਲੋਂ ਲੈ ਸਕਦੇ ਨੇਗੇ। ਪ੍ਰਾਈਸ ਜਿਹੜਾ ਸਾਰਿਆਂ ਦਾ ਮੈਂ ਤੁਹਾਨੂੰ ਦੱਸਿਆ ਤਕਰੀਬਨ ਜਿਵੇਂ ਸੇਮ ਹੀ ਰਹੂਗਾ। ਇਹਦਾ ਪ੍ਰਾਈਸ ਵੀ ਜਿਹੜਾ ਹੈਗਾ ਜੀ, ਉਹੀ ਆਪਣਾ 999 ਵਾਲਾ ਪ੍ਰਾਈਸ ਜਿਹੜਾ ਰਹੂਗਾ। ਇਹ ਪ੍ਰਾਈਸ ਸਿਰਫ ਆਪਣਾ ਜਿਹੜਾ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਅੱਜ ਆਪਣੇ ਲਵੇ ਅੱਜ ਵਾਲੀ ਵੀਡੀਓ ਨੂੰ ਦੇਖ ਕੇ ਜਿਹੜੇ ਆਰਡਰ ਆਉਣਗੇ ਉਹਨਾਂ ਲਈ ਹੈ ਜੀ। ਅਗਰ ਸੋਲਡ ਹੋ ਜਾਣਗੇ, ਦੁਬਾਰਾ ਰਿਪੀਟ ਦੇ ਉੱਪਰ ਆਪਾਂ ਸੇਮ ਪ੍ਰਾਈਸ ਦੇ ਉੱਪਰ ਨਹੀਂ ਰੈਡੀ ਕਰ ਪਾਵਾਂਗੇ। ਸੋ ਇਹ ਵਾਲਾ ਸੂਟ ਵੀ ਆਪਣਾ ਜਿਹੜਾ ਤੁਸੀਂ ਦੇਖ ਸਕਦੇ ਹੋ ਰੈਡੀ ਟੂ ਡਿਸਪੈਚ। ਇੱਕ ਆਪਣੇ ਕੋਲੇ ਇਹ ਵਾਲਾ ਸੂਟ ਆ ਗਿਆ ਜੀ, ਬਹੁਤ ਹੀ ਸੋਹਣਾ ਪਿਆਰਾ ਕਲਰ ਕੰਬੀਨੇਸ਼ਨ ਹੈਗਾ। ਇਹਦੀਆਂ ਬਾਹਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਇਹ ਤੁਹਾਨੂੰ ਇੱਕ ਵਾਰ ਨਾ ਆਪਾਂ ਓਪਨ ਕਰਕੇ ਹੀ ਦਿਖਾਵਾਂਗੇ। ਲਓ ਜੀ, ਆਹ ਇਹਦੀ ਬਾਟਮ ਆ ਗਈ, ਆਹ ਇਹਦੀ ਸ਼ਰਟ ਆ ਗਈ। ਸ਼ਰਟ ਦਾ ਜਿਹੜਾ ਕੰਮ ਆ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਇਹ ਸ਼ਰਟ ਆ ਗਈ, ਤੁਸੀਂ ਦੇਖ ਸਕਦੇ ਹੋ ਇਹ ਸ਼ਰਟ ਆ ਗਈ। ਬਾਹਾਂ ਕਿੱਥੇ ਨੇ ਇਹਦੀਆਂ? ਬਾਹਾਂ ਨੇ ਅਸੀਂ, ਹਾਂਜੀ, ਇਹ ਬਾਹਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ। ਬਾਹਾਂ ਫੁੱਲ ਹੈਵੀ ਬਾਹਾਂ ਨੇ। ਹਾਂਜੀ, ਫੁੱਲ ਬਾਜੂ ਹੈਵੀ ਜਿਹੜੀ ਬਾਜੂ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਫੁੱਲ ਹੈਵੀ ਬਾਜੂ ਬਣੀ ਹੋਈ ਆ। ਇਹ ਵਾਲੀਆਂ ਜਿਹੜੀਆਂ ਆ ਗਈਆਂ ਜੀ ਬਾਹਾਂ ਆ ਗਈਆਂ, ਬਾਹਾਂ ਤੁਸੀਂ ਦੇਖ ਸਕਦੇ, ਬਾਹਾਂ ਤੁਸੀਂ ਦੇਖ, ਸੌਰੀ, ਇਹ ਵਾਲੇ ਘੇਰਾ ਆ ਗਿਆ, ਘੇਰਾ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਨੈਕ ਆ ਗਿਆ। ਲੈਂਥ ਇਹਨਾਂ ਦੀ ਜਿੰਨੇ ਵੀ ਤਕਰੀਬਨ ਆਪਾਂ ਨੇ ਸੂਟ ਰੈਡੀ ਕੀਤੇ ਨੇ, ਸਾਰਿਆਂ ਦੀ 42 ਪਲੱਸ ਹੁੰਦੀ ਹੈ ਜਿਨ੍ਹਾਂ ਦਾ ਨੈਕ ਵਰਕ ਹੁੰਦਾ ਹੈਗਾ। ਬਾਕੀ ਤੁਸੀਂ ਸਾਡੇ ਤੋਂ ਜਦੋਂ ਮਰਜ਼ੀ ਕਲੀਅਰ ਕਰ ਸਕਦੇ ਹੋ। ਇਹਦੀਆਂ ਜਿਹੜੀਆਂ ਬਾਹਾਂ ਨੇ ਉਹ ਹੈਵੀ ਰਹਿਣੀਆਂ। ਜਿਹੜਾ ਬਾਟਮ ਆ ਉਹਦੇ ਉੱਪਰ ਨੋ ਵਰਕ ਹੈ ਜੀ। ਮੈਚਿੰਗ ਜਿਹੜੀ ਇਹਦੀ ਹੈਗੀ ਆ, ਇਹ ਸ਼ਰਟ ਆ ਗਈ ਜੀ। ਇਹ ਵਾਲੀ ਇਹਦੀ ਜਿਹੜੀ ਬਾਟਮ ਆ ਗਈ, ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਜਿਹੜੀ ਇਹਦੇ ਨਾਲ ਬਾਟਮ ਲਗਾਈ ਹੋਈ ਹੈ, ਇੱਕ ਵਾਰ ਤੁਹਾਨੂੰ ਦਿਖਾ ਦਿੰਦੀ ਹਾਂ। ਲਓ ਜੀ, ਇਹ ਵਾਲੀ ਬਾਟਮ ਆ ਗਈ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ, ਪ੍ਰਾਈਸ ਸੇਮ ਰਹੂਗਾ। ਇੱਕ ਚੀਜ਼ ਮੈਂ ਹੋਰ ਕਲੀਅਰ ਕਰਨੀ, ਕਈ ਭੈਣਾਂ ਕਹਿੰਦੇ ਨੇ ਦੁਪੱਟਾ ਤੁਸੀਂ ਨਾਲ ਰੈਡੀ ਨਹੀਂ ਕਰਦੇ। ਬਿਲਕੁਲ ਜੀ, ਅਸੀਂ ਦੁਪੱਟੇ ਰੈਡੀ ਕਰਦੇ ਹਾਂ। ਅਗਰ ਕੋਈ ਮੇਰੀ ਭੈਣ ਮੈਸੇਜ ਕਰਕੇ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਸੈਂਡ ਕਰਕੇ ਸਾਨੂੰ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਨੇ, ਸਾਡੇ ਕੋਲੋਂ ਦੁਪੱਟਾ ਜਿਹੜਾ ਰੈਡੀ ਕਰਵਾ ਸਕਦੇ ਹੋ ਜੀ। ਇੱਕ ਇਹਦੇ ਵਿੱਚ ਭੈਣੋ ਆ ਗਿਆ ਫੁਲਕਾਰੀ ਵਾਲਾ ਸੂਟ। ਲਓ ਜੀ, ਇਹ ਵੀ ਆਪਾਂ ਨੇ ਕਾਟਨ ਸਟੱਫ ਦੇ ਉੱਪਰ ਕੀਤਾ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਹੈਗਾ। ਇੱਕ ਵਾਰ ਵਰਕ ਦਿਖਾ ਦਿਓ।
ਇਹ ਸੂਟ, ਇਹ ਵਰਕ ਅਸੀਂ ਦੁਬਾਰਾ ਇਸ ਰੇਂਜ ਦੇ ਵਿੱਚ ਨਹੀਂ ਕਰਕੇ ਦੇਵਾਂਗੇ ਜੀ। ਸੋ ਇਹ ਵਾਲਾ ਆਪਣੇ ਕੋਲੇ ਆਰਟੀਕਲ ਰਹਿੰਦਾ, ਕਾਟਨ ਦੇ ਸਟੱਫ ਦੇ ਉੱਪਰ ਹੈ ਜੀ। ਮੈਨੂੰ I think only shirt the fabric ਹੈ ਜੀ। ਹਾਂਜੀ, ਸ਼ਰਟ ਦਾ ਫੈਬਰਿਕ ਹੈਗਾ ਇਹ ਵੀ ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਆਪਣਾ ਜਿਹੜਾ ਪ੍ਰਾਈਸ ਰਹੂਗਾ 999 ਰਹੂਗਾ। ਬਹੁਤ ਹੀ ਸੋਹਣਾ ਹੈਵੀ ਘੇਰੇ ਦਾ ਸਾਰਾ ਕੰਮ ਹੋਇਆ, ਸਾਰੀ ਸ਼ਰਟ ਦੇ ਵਿੱਚ ਇਹ ਵਾਲੀ ਬੂਟੀ ਬਣੀ ਹੋਈ ਹੈਗੀ। ਇਹਦੇ ਪੌਂਚਿਆਂ ਦੇ ਉੱਪਰ ਵੀ ਜਿਹੜਾ ਕੰਮ ਕੀਤਾ ਹੈ, ਪ੍ਰਾਈਸ ਜਿਹੜਾ ਸੇਮ ਰਹੂਗਾ ਜੀ। ਇਹਨੂੰ ਤੁਸੀਂ ਕਿਸੇ ਹੋਰ ਕਲਰ ਦੇ ਉੱਪਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਓਨਲੀ ਵਰਕ ਪ੍ਰਾਈਸ ਹੈ ਜਿਹੜਾ ਇੰਨਾ ਹੋਊਗਾ ਜੀ, ਜਿੰਨਾ ਆਪਾਂ ਵਿਦ ਫੈਬਰਿਕ ਦੇ ਰਹੇ ਹਾਂ। ਇਹ ਆਪਣਾ ਕੀਤਾ ਹੋਇਆ ਜੀ ਐਸਕੇ ਦੇ ਸਟੱਫ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਕਈ ਮੇਰੇ ਭੈਣਾਂ ਨੂੰ ਪਤਾ ਵੀ ਹੁੰਦਾ ਐਸਕੇ ਦਾ ਸਟੱਫ। ਐਸਕੇ ਦੀ ਕੋਰਲ ਸਿਲਕ ਚੱਲੀ ਸੀ, ਬਹੁਤ ਹੀ ਸੋਹਣੀ ਸ਼ਾਈਨਿੰਗ ਜੀ ਵਾਲਾ ਸਟੱਫ ਆ। ਕੈਮਰੇ ਦੇ ਵਿੱਚ ਥੋੜਾ ਜਿਹਾ ਕਲਰ ਸੇਮ ਨਹੀਂ ਆ ਰਿਹਾ ਜੀ। ਬਹੁਤ ਹੀ ਸੋਹਣਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਪੌਂਚਿਆਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ ਐਂਡ ਬਾਹਾਂ ਦੇ ਉੱਪਰ ਪੈਚ ਲਗਾ ਕੇ ਕੰਮ ਕੀਤਾ ਹੋਇਆ। ਘੇਰੇ ਦਾ ਕੰਮ ਜਿਹੜਾ ਹੈਗਾ ਗਾ, ਬਿਲਕੁਲ ਬੇਲ ਬਣਾਈ ਹੋਈ ਆ। ਇਹ ਵਾਲੀ ਬੇਲ ਤੁਹਾਨੂੰ ਦਿਖਾ ਦਿਓ ਇੱਕ ਵਾਰ। ਇਹ ਵਾਲੀ ਬੇਲ ਆ ਜਿਹੜੀ ਆਪਾਂ ਨੇ ਘੇਰੇ ਦੇ ਉੱਪਰ ਸਿੰਗਲ ਬੇਲ ਬਣੀ ਹੋਈ ਹੈ ਜੀ। ਇਹਦਾ ਜਿਹੜਾ ਪ੍ਰਾਈਜ਼ ਰਹੂਗਾ ਭੈਣੋ, 1200 ਰੁਪਏ ਆ ਇਹਦਾ ਪ੍ਰਾਈਜ਼ ਰਹੂਗਾ, ਕਿਉਂਕਿ ਇਹ ਮੰਨ ਕੇ ਚੱਲੀਏ ਵੀ 800-900 ਰੁਪਏ ਦਾ ਤੇ ਇਕੱਲਾ ਫੈਬਰਿਕ ਹੀ ਆਉਂਦਾ ਜੀ। ਇਹਦਾ ਜਿਹੜਾ ਵਰਕ ਪ੍ਰਾਈਜ਼ ਹੈ, ਬਿਲਕੁਲ ਘੱਟ ਵਰਕ ਪ੍ਰਾਈਜ਼ ਦੇ ਵਿੱਚ ਆਪਾਂ ਰੈਡੀ ਕੀਤਾ ਹੋਇਆ ਹੈਗਾ, ਕਿਉਂਕਿ ਆਪਣੇ ਕੋਲ ਸਿੰਗਲ ਪੀਸ ਰਹਿੰਦਾ ਹੈਗਾ ਇਹ, ਤਾਂ ਕਰਕੇ ਆਪਾਂ ਨੇ ਜਿਹੜਾ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਹੈਗਾ। ਤੇ ਇਹ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈਗਾ। ਇੱਕ ਆਪਣੇ ਕੋਲੇ ਆ ਗਿਆ ਜੀ ਗੀਜਾ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਇਹ ਆ ਗਿਆ ਗੀਜਾ ਕਾਟਨ ਦੇ ਉੱਪਰ। ਇਹ ਵੀ ਬਹੁਤ ਸੋਹਣਾ ਘੇਰੇ ਦੇ ਅਕੋਰਡਿੰਗ ਇਹ ਵਾਲੀ ਬੂਟੀ ਸਾਰੀ ਸ਼ਰਟ ਦੇ ਵਿੱਚ, ਹਾਂ, ਸਾਰੀ ਸ਼ਰਟ ਦੇ ਵਿੱਚ ਇਹ ਵਾਲੀ ਬੂਟੀ ਜਿਹੜੀ ਬਣੀ ਹੋਈ ਹੈਗੀ। ਇਹ ਵਾਲੀ ਦਿਖਾ ਦਿਓ ਇੱਕ ਵਾਰ। ਹਾਂਜੀ, ਇਹ ਵਾਲੀ ਬੂਟੀ ਜਿਹੜੀ ਸਾਰੀ ਸ਼ਰਟ ਦੇ ਉੱਪਰ ਬਣੀ ਹੋਈ ਹੈਗੀ। ਘੇਰੇ ਦਾ ਆਹ ਵਾਲਾ ਤੁਸੀਂ ਕੋਈ ਰੱਖਣਾ ਚਾਹੁੰਦੇ ਰੱਖ ਸਕਦੇ ਹੋ, ਅਗਰ ਨਹੀਂ ਰੱਖਣਾ ਚਾਹੁੰਦੇ ਕੱਟ ਵੀ ਸਕਦੇ ਹੋ। ਸੈਲਫ ਦੇ ਵਿੱਚ ਹੈ ਜਿਹੜੀ ਇਹ, ਸੈਲਫ ਦੇ ਵਿੱਚ ਹੈ ਜਿਹੜੀ ਇਹ ਗੀਜਾ ਕਾਟਨ ਹੈ ਜੀ। ਬਹੁਤ ਹੀ ਸੋਹਣਾ ਜਿਹਾ ਸਟੱਫ ਹੈਗਾ। ਇਹਦਾ ਪ੍ਰਾਈਸ ਵੀ ਸੇਮ ਪ੍ਰਾਈਸ ਦੇ ਵਿੱਚ ਰਹੂਗਾ ਜੀ। ਤੁਸੀਂ ਇੱਕ ਵਾਰ ਮੈਂ ਤੁਹਾਨੂੰ ਇਹਦੀ ਵੀ ਕੰਨੀ ਦੇ ਉੱਪਰ ਸਾਰੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਪਿਓਰ ਗੀਜਾ ਦੀ ਜਿਹੜੀ ਇਹ ਹੈਗੀ ਆ ਇਹ ਫੈਬਰਿਕ ਆ, ਉੱਪਰ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਹੈਗਾ। ਜਿੱਦਾਂ ਮੈਂ ਤੁਹਾਨੂੰ ਦਿਖਾਇਆ ਸੀ ਇਹ ਵਾਲਾ ਵਰਕ, ਇਹ ਵਾਲਾ ਘੇਰੇ ਦਾ ਆ ਗਿਆ। ਸੇਮ ਐਜ਼ it is work ਹੈ ਜਿਹੜਾ ਆਪਾਂ ਬਾਹਾਂ ਦੇ ਉੱਪਰ ਕੀਤਾ ਹੋਇਆ ਜੀ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਤਾਂ ਅਸੀਂ ਸਕਰੀਨ ਤੇ ਨੰਬਰ ਮੈਂਸ਼ਨ ਕਰ ਦਾਂਗੇ। ਸਕਰੀਨਸ਼ਾਟ ਲੈ ਕੇ ਆਪਣਾ ਐਡਰੈਸ ਤੇ ਪੇਮੈਂਟ ਦਾ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਸਾਡੇ ਕੋਲੋਂ ਜਿਹੜਾ ਆਪਣਾ ਕੋਰੀਅਰ ਕਰਵਾ ਸਕਦੇ ਹੋ। ਅਗਰ ਕੋਈ ਮੇਰੀ ਭੈਣ ਬੁਟੀਕ ਦੇ ਉੱਪਰ ਆ ਕੇ ਲੈਣਾ ਚਾਹੁੰਦੇ ਨੇ, ਬੁਟੀਕ ਤੇ ਆ ਕੇ ਵੀ ਸਾਡੇ ਤੇ ਲੈ ਸਕਦੇ ਨੇ। ਸਾਡੇ ਬੁਟੀਕ ਦਾ ਐਡਰੈਸ ਮੈਂ ਮੈਂਸ਼ਨ ਕੀਤਾ ਹੀ ਹੋਇਆ ਤਕਰੀਬਨ, ਮੈਂ ਅਗੇਨ ਰਿਪੀਟ ਦੇ ਉੱਪਰ ਵੀ ਮੈਂਸ਼ਨ ਕਰ ਦਾਂਗੀ। ਇਹ ਜਿਹੜਾ ਹੈਗਾ ਜੀ ਮੋਡਾਲ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹ ਸੂਟ ਨਾ ਆਪਾਂ ਨੇ ਪਹਿਲਾਂ ਨੀਡਲ ਵਰਕ ਦੇ ਵਿੱਚ ਕੀਤਾ ਸੀਗਾ, ਇਸ ਵਾਰ ਆਪਾਂ ਨੇ ਨੀਡਲ ਵਰਕ ਵਾਲਾ ਵਰਕ ਸੇਮ ਐਜ਼ it is ਜਿਹੜਾ ਮਸ਼ੀਨੀ ਵਰਕ ਦੇ ਵਿੱਚ ਕੀਤਾ। ਇਹ ਉੱਪਰ ਨੂੰ ਬਹੁਤ ਪੈਨਲ ਜਾਂਦੇ ਨੇ, 3 ਪੈਨਲ ਜਾਂਦੇ ਨੇ, ਘੇਰੇ ਦਾ ਨੋ ਇਸ਼ੂ ਆ। ਸੈਂਟਰ ਦੇ ਵਿੱਚ ਇਹ ਫਲਾਵਰ ਬਣੇ ਹੋਏ ਨੇਗੇ। ਮੋਡਾਲ ਦਾ ਫੈਬਰਿਕ ਆ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਇਹ ਆ ਗਈਆਂ ਜੀ ਬਾਹਾਂ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਬਣ ਕੇ ਸੂਟ ਬਹੁਤ ਹੀ ਸੋਹਣਾ ਜਿਹੜਾ ਰੈਡੀ ਹੋਇਆ ਹੋਇਆ ਹੈਗਾ। ਇਹ ਸੂਟ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈਗਾ।
ਇਹਦੇ ਵਿੱਚ I think colour option ਵੀ ਹੈਗੀ ਆ। ਇਹ ਸੇਮ ਜਿਹੜਾ ਹੈਗਾ ਨਾ ਏਕੇ ਟੈਕਸ ਦੇ ਸਟੱਫ ਦੇ ਉੱਪਰ ਵੀ ਰੈਡੀ ਕੀਤਾ ਹੈ। ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਜਲਦੀ ਹੀ ਲੈ ਕੇ ਆਵਾਂਗੇ, ਜੇ ਆਪਣੇ ਕੋਲ ਫੈਬਰਿਕ ਉਹ ਵਾਲਾ ਪਿਆ ਹੋਇਆ ਸੀ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਫੈਬਰਿਕ ਦੇ, ਕਿਸੇ ਵੀ ਫੈਬਰਿਕ ਦੇ ਨੀਚੇ ਲਾਈਨਿੰਗ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਹ ਸੂਟ ਵੀ ਆਪਣਾ ਰੈਡੀ ਟੂ ਡਿਸਪੈਚ ਆ। ਇੱਕ ਆ ਗਿਆ ਜੀ ਆਪਣਾ ਇਹ ਵਾਲਾ ਸੂਟ, ਏਕੇ ਟੈਕਸ ਦਾ ਸਟੱਫ ਆ ਭੈਣੋ, ਏਕੇ ਟੈਕਸ ਦਾ ਤੁਸੀਂ ਦੇਖ ਸਕਦੇ ਹੋ। ਏਕੇ ਟੈਕਸ ਦਾ ਬਹੁਤ ਹੀ ਸੋਹਣਾ ਸਟੱਫ ਲਗਾਇਆ ਹੋਇਆ ਹੈਗਾ। ਇਹਦਾ ਥੋੜਾ ਜਿਹਾ ਨਾ ਅਪਰੋਕਸੀਮੇਟਲੀ 2.5 ਮੀਟਰ ਤੋਂ ਕੱਪੜਾ ਜਿਹੜਾ ਬਾਟਮ the I think ਘੱਟ ਹੋਊਗਾ, ਥੋੜਾ ਬਹੁਤਾ 1-2 ਇੰਚ ਦਾ ਫਰਕ ਹੋਊਗਾ ਜੀ। ਤੇ ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ, ਘੇਰੇ ਦਾ ਮੋਰਨੀ ਵਾਲਾ ਡਿਜ਼ਾਈਨ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਘੇਰੇ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਹੈਗਾ। ਸੇਮ ਐਜ਼ it is ਮੋਰਨੀਆਂ ਜਿਹੜੀਆਂ ਆਪਾਂ ਨੇ ਪੌਂਚਿਆਂ ਦੇ ਉੱਪਰ ਪਾਈਆਂ ਨੇ, ਸੇਮ ਮੋਰਨੀਆਂ ਜਿਹੜੀਆਂ ਨੇ ਆਪਾਂ ਨੇ ਬਾਹਾਂ ਦੇ ਉੱਪਰ ਪਾਈਆਂ ਹੋਈਆਂ ਨੇ। ਇਹ ਦੇਖੋ, ਪ੍ਰੀਮੀਅਮ ਕਾਟਨ 100% SDC ਏਕੇ ਟੈਕਸ ਦੀ ਜਿਹੜੀ ਫੈਬਰਿਕ ਇਹ ਹੈਗੀ ਆ ਜੀ। ਸੇਮ ਐਜ਼ it is ਜਿਹੜਾ ਆਪਣੇ ਕੰਮ ਆ ਬਾਹਾਂ ਦੇ ਉੱਪਰ ਕੀਤਾ, ਸੇਮ ਪੌਂਚਿਆਂ ਦੇ ਉੱਪਰ ਕੀਤਾ, ਸੇਮ ਜਿਹੜਾ ਸ਼ਰਟ ਦੇ ਉੱਪਰ ਕੀਤਾ ਹੋਇਆ ਹੈਗਾ। ਇਹਦਾ ਪ੍ਰਾਈਸ ਵੀ ਆਪਾਂ ਡਿਸਕਾਊਂਟ ਦੇ ਉੱਪਰ ਸਿਰਫ ਅੱਜ ਦੇ ਦਿਨ ਲਈ 999 ਦੇ ਵਿੱਚ ਰੈਡੀ ਟੂ ਡਿਸਪੈਚ ਆ। ਅਗਰ ਤੁਸੀਂ ਇਹਨਾਂ ਚੋਂ ਕੋਈ ਵੀ ਕਾਟਨ ਦਾ ਸੂਟ ਲੈਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਮੈਂ ਨੀਚੇ ਕੰਟੈਕਟ ਨੰਬਰ ਮੈਂਸ਼ਨ ਕਰ ਹੀ ਦੇਵਾਂਗੀ ਜੀ, ਉਸ ਦੇ ਉੱਪਰ ਸਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਬਾਕੀ ਜੇ ਤੁਸੀਂ ਆਪਣੇ ਬੁਟੀਕ ਦੇ ਉੱਪਰ ਆਉਣਾ ਚਾਹੁੰਦੇ ਹੋ, ਬੁਟੀਕ ਦਾ ਐਡਰੈਸ ਵੀ ਮੈਂ ਮੈਂਸ਼ਨ ਕਰ ਹੀ ਦਿੰਦੀ ਹਾਂ ਜੀ। ਸਾਡੇ ਬੁਟੀਕ ਦਾ ਜਿਹੜਾ ਐਡਰੈਸ ਆ, ਗ੍ਰੇਸ ਸੈਲੂਨ ਦੇ ਕੋਲੋਂ ਬਿਲਕੁਲ ਗਲੀ ਮੁੜਦੀ ਹੈ ਜੀ, ਗਲੀ ਨੰਬਰ 4। ਗਲੀ ਨੰਬਰ 4 ਦੇ ਵਿੱਚ ਜਿਹੜਾ ਸਾਡਾ ਬੁਟੀਕ ਹੈ ਜੀ। ਅਗਰ ਕੋਈ ਮੇਰੀ ਭੈਣ ਬੁਟੀਕ ਦੇ ਉੱਪਰ ਆ ਕੇ ਲੈਣਾ ਚਾਹੁੰਦੇ ਨੇ ਤਾਂ ਸਾਨੂੰ ਕਾਲ ਕਰਕੇ ਬੁਟੀਕ ਤੇ ਆ ਕੇ ਲਿਜਾ ਸਕਦੇ ਨੇ। ਇਹ ਵਾਲੇ ਸਾਰੇ ਸੂਟ ਫਿਲਹਾਲ ਆਪਣੇ ਕੋਲ ਸਟਾਕ ਦੇ ਵਿੱਚ ਹੈਗੇ ਨੇ। ਜਲਦੀ ਹੀ ਆਪਾਂ ਸਿੰਧੀ ਬੂਟੀ ਵਾਲੇ ਹੋ ਗਏ, ਜਿਵੇਂ ਇਹ ਵਾਲੇ ਸੂਟ ਹੋ ਗਏ ਸਾਰੇ, ਇਹਨਾਂ ਦੀ ਵੀਡੀਓ ਵੀ ਜਲਦੀ ਹੀ ਆਪਾਂ ਜਿਹੜੀ ਲੈ ਕੇ ਆਵਾਂਗੇ ਜੀ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਹੁਣ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਵੀ ਕਰਨਾ ਤੇ ਮੇਰੀਆਂ ਭੈਣਾਂ ਤੱਕ ਜ਼ਰੂਰ ਸ਼ੇਅਰ ਕਰਕੇ ਪਹੁੰਚਾਉਣਾ ਜੀ। ਐਂਡ ਇੱਕ ਚੀਜ਼ ਹੋਰ ਜਿਹੜੀ ਮੈਂ ਐਗਜੀਬਿਸ਼ਨ ਬਾਰੇ ਦੱਸੀ ਸੀ, ਅਗਰ ਕੋਈ ਮੇਰੀ ਭੈਣ ਬੁਟੀਕ ਵਾਲੀ ਭੈਣ ਦੇਖਦੀ ਜਾਂ ਆਪਣਾ ਘਰ ਤੋਂ ਬੈਠ ਕੇ ਕੋਈ ਮੇਰੀ ਭੈਣ ਕੰਮ ਕਰ ਰਹੀ ਆ, ਉਹ ਐਗਜੀਬਿਸ਼ਨ 'ਚ ਸਾਡੇ ਕੋਲ ਸਟਾਲ ਬੁੱਕ ਕਰਵਾਉਣਾ ਚਾਹੁੰਦੇ ਨੇਗੇ, ਜਿਹੜੀ ਆਪਾਂ ਲਹਿਰੇ ਗਾਗੇ ਕਰਵਾ ਰਹੇ ਹਾਂ, ਜਲਦੀ ਹੀ ਇੱਕ ਆਪਾਂ ਐਗਜੀਬਿਸ਼ਨ ਜਿਹੜੀ ਬਰਨਾਲੇ ਵੀ ਕਰਵਾ ਰਹੇ ਹਾਂ, ਉਹਦੀ ਵੀ ਆਪਾਂ ਜਲਦੀ ਡੇਟ ਹੈ ਜਿਹੜੀ ਅਨਾਉਂਸ ਕਰ ਦਾਂਗੇ ਜੀ, ਕਿਸ ਲੋਕੇਸ਼ਨ ਦੇ ਉੱਪਰ ਹੋ ਰਹੀ ਹੈਗੀ। ਤੁਸੀਂ ਸਾਡੇ ਕੋਲੇ ਉਹਦੀ ਵੀ ਜਿਹੜੀ ਸਟਾਲ ਦੀ ਬੁਕਿੰਗ ਕਰਵਾ ਸਕਦੇ ਹੋ ਜੀ। ਹੁਣ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅੱਜ ਵਾਲੀ ਵੀਡੀਓ ਦੇਖਣ ਲਈ thank you ਜੀ, ਫੁੱਲ ਵੀਡੀਓ ਨੂੰ ਵਾਚ ਕਰਨ ਲਈ ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਬਸਕ੍ਰਾਈਬ ਕਰ ਲੈਣਾ। ਐਂਡ ਮਿਲਦੇ ਹਾਂ ਜੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ ਜਾਂ ਕਿਸੇ ਨਵੇਂ ਡਿਸਕਾਊਂਟ ਵਾਲੇ ਸੂਟਾਂ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ।